ਸੋ ਦੋਸਤੋ, ਅੱਜ ਜੋਤ ਦਾ ਬਰਥਡੇ ਹੈ। Happy birthday Jot.
Happy birthday.
Thank you. ਸਾਰੇ ਜਾਣੇ ਜੋਤ ਨੂੰ ਵਿਸ਼ ਕਰਿਓ ਹੈਪੀ ਬਰਥਡੇ। ਆ ਵੇਖੋ। ਬੋਲ ਬੋਲ, ਦਿਨ ਚੜ ਗਿਆ, ਦਿਨ ਚੜ ਗਿਆ। ਮੈਂ ਕਿਹਾ ਸੁੱਤਾ ਪਿਆ ਤੂੰ ਹਜੇ। ਸਾਰੀ ਗੱਡੀ ਦਾ ਬੁਰਾ ਹਾਲ ਹੋ ਗਿਆ, ਦੇਖੋ, ਆ ਦੇਖੋ ਕਿੰਨੀ ਮਿੱਟੀ। ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ 5 ਅਗਸਤ ਹੈ। ਸੋ ਅੱਜ ਦੇਖਦੇ ਹਾਂ ਅੱਜ ਦੀ ਦਿਨਚਰਿਆ ਕੈਸੀ ਲੰਘਦੀ ਹੈ, ਕਿੱਥੇ ਜਾਂਦੇ ਹਾਂ, ਕੀ ਕੁਝ ਕਰਦੇ ਹਾਂ, ਅੱਜ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ। ਸੋ ਦਿਨ ਚੜ੍ਹ ਚੁੱਕਿਆ ਹੈ, ਸਵੇਰ ਦਾ ਟਾਈਮ ਹੈ। ਕੱਪੜੇ ਧੁੱਪ ਰਹੇ ਆ ਇੱਧਰ, ਦੇਖੋ ਕਿੰਨੇ ਇੰਨੇ ਕੱਪੜੇ ਆਪਾਂ ਧੋਨੇ। ਕਿੱਦੇ ਧੋਤੇ ਸੀ? 2 ਦਿਨਾਂ ਬਾਅਦ। 2 ਦਿਨਾਂ ਬਾਅਦ ਆ ਕੱਪੜੇ ਇੰਨੇ, 2 ਦਿਨਾਂ ਦੇ ਕੱਪੜੇ ਦੇਖੋ, ਬਹੁਤ ਕੱਪੜੇ ਬਦਲਦੇ ਆ। ਤੇ ਸਰਬੱਤ ਹਜੇ ਸੁੱਤੇ ਪਏ ਆ, ਆਪਾਂ ਚੱਲਦੇ ਆ ਘੁੰਮਣ। ਹੋ ਗਿਆ 7 ਵੱਜ ਗਏ, ਹੁਣ ਉੱਠਣਗੇ, ਚਾਹ ਪਾਣੀ ਪੀਣਗੇ, ਫਿਰ ਆਪਾਂ ਉਹਨਾਂ ਦੀ ਵੀਡੀਓ ਬਣਾਵਾਂਗੇ। ਤੇ ਉਹ ਹਜੇ ਰੈਸਟ ਕਰ ਰਹੇ ਆ, ਛੁੱਟੀਆਂ ਚੱਲ ਰਹੀਆਂ ਨਾ। ਅੱਜ 5 ਤਰੀਕ ਹੋ ਗਈ, 7 ਨੂੰ ਲੱਗੂਗਾ ਸਕੂਲ, ਉਹ ਤੋਂ ਬਾਅਦ ਫਿਰ ਉਸ ਟਾਈਮ ਨਾਲ ਉੱਠਿਆ ਕਰਨਗੇ। ਉਹ ਵੀ ਰੈਸਟ ਕਰ ਰਿਹਾ ਸੀ, ਮੈਨੂੰ ਦੇਖ ਕੇ ਉੱਠ ਖੜਿਆ, ਸੌਂ ਰਿਹਾ ਸੀ ਇਹ ਵੀ ਟਾਈਮ ਨਾਲ। ਦਿਨ ਚੜ ਗਿਆ ਓਏ, ਦਿਨ ਚੜ ਗਿਆ। ਬੋਲ ਬੋਲ, ਦਿਨ ਚੜ ਗਿਆ, ਦਿਨ ਚੜ ਗਿਆ। ਮੈਂ ਕਿਹਾ ਸੁੱਤਾ ਪਿਆ ਤੂੰ ਹਜੇ। ਓਏ ਉਹ ਬੱਲੇ, ਉਹ ਬੱਲੇ, ਉਹ ਬੱਲੇ, ਦਿਨ ਚੜ ਗਿਆ। ਸੋ ਦੋਸਤੋ, ਚਟਨੀ ਬਣ ਰਹੀ ਹੈ ਹੁਣ। ਚਟਨੀ ਬਣ ਰਹੀ ਹੈ ਮੈਂ ਹੈ ਕਾਦੀ? ਗੰਢੇ ਤੇ ਮਿਰਚਾਂ ਦੀ ਚਟਨੀ ਬਣ ਰਹੀ ਹੈ ਹੁਣ। ਸੋ ਦੋਸਤੋ, ਅੱਜ ਆਪਾਂ ਨੂੰ ਕੰਮ ਮਿਲਿਆ ਕੜਾਈ ਸਾਫ਼ ਕਰਨੀ। ਕਿੱਥੇ ਕੜਾਈ? ਕੜਾਈ ਸਾਫ਼ ਕਰਨੀ ਹੈ। ਕੜਾਈ ਨੂੰ ਬਹੁਤ ਜੰਗਾਲ ਲੱਗਿਆ, ਬਹੁਤ ਜ਼ਿਆਦਾ, ਤੇ ਉਹ ਕੜਾਈ ਅੱਜ ਆਪਾਂ ਸਾਫ਼ ਕਰਨੀ ਹੈ। ਆਹ ਦੇਖੋ, ਆਹ ਕੜਾਈ ਹੈ ਤੇ ਥੋੜਾ ਜਿਹਾ ਧੋਣ ਧੂਣ ਨਾਲ ਬਾਕੀ ਹੋ ਗਈ ਖਰਾਬ, ਤੇ ਇਹਨੂੰ ਅੱਜ ਚਮਕਾਉਂਦੇ ਆ। ਚਮਕਾ ਕੇ ਇਹਨੂੰ ਮਸਤ ਬਣਾ ਦੇਣਾ, ਵਧੀਆ ਚਿੱਟੀ ਚਿੱਟੀ ਐ ਚਮਕਦੀ ਲਾ ਦੇਣਾ ਇਹਨੂੰ ਚਮਕਣ। ਗ੍ਰਾਈਂਡਰ ਤੇ ਚੜਾ ਕੇ ਨਾ, ਉਹ ਕੀ ਕਹਿੰਦੇ ਹੁੰਦੇ ਉਹਨੂੰ, ਰੇਗਮਾਰ, ਤੇ ਕੜਾਈ ਚਮਕਾ ਦੇਣੀ ਅੱਜ ਬਿਲਕੁਲ। ਸੋ ਆਹ ਚੱਕ ਲਿਆ ਆਪਾਂ ਹੁਣ ਗ੍ਰਾਈਂਡਰ। ਸੋ ਇਹਨੂੰ ਖੋਲ ਕੇ ਇਹਦਾ ਪੱਤਾ ਚੇਂਜ ਕਰਕੇ ਤੇ ਉਦੋਂ ਬਾਅਦ ਸੋ ਦੋਸਤੋ, ਆ ਜਾਓ ਹੁਣ ਇਹਨੂੰ ਕੜਾਈ ਨੂੰ ਚਮਕਾਉਂਦੇ ਆ, ਕੜਾਈ ਸਾਫ਼ ਕਰਦੇ ਆ। ਸੋ ਕਟਰ ਚਾਲੂ ਹੋ ਗਿਆ ਹੁਣ। ਤਾਂ ਦੋਸਤੋ, ਸੇਫਟੀ ਬਹੁਤ ਜ਼ਰੂਰੀ ਹੈ।
Safety is the first duty.
ਹਾਂ, ਐਨਕ ਲਾ ਕੇ, ਐਨਕ ਲਾ ਕੇ ਤੇ ਆਪਾਂ ਲੱਗਦੇ ਆ ਪੂਰੇ ਕਮਾਂਡੋ। ਐਨਕ ਲਾ ਕੇ ਫਿਰ ਕਰਨਾ ਚਾਹੀਦਾ ਗ੍ਰਾਈਂਡਰ ਵਾਲਾ ਕੰਮ।
ਤੋ ਦੋਸਤੋ, ਤੜਕੇ ਦੀ ਖੁਸ਼ਬੂ ਆ ਰਹੀ ਹੈ ਕੜਾਈ ਦੇ ਵਿੱਚੋਂ, ਤੜਕੇ ਦੀ ਖੁਸ਼ਬੂ। ਸਬਜ਼ੀ ਬਣਦੀ ਹੁੰਦੀ ਨੀ ਜਿਵੇਂ, ਉਵੇਂ ਦੀ ਨੱਕ ਨੂੰ ਚੜ ਰਹੀ ਹੈ,
ਇੱਥੇ ਲੱਗ ਗਈ।
ਨੱਕ ਨੂੰ ਕਾਲਸ ਲੱਗ ਰਹੀ ਹੈ।
ਇੱਕਦਮ ਮਸਤ ਹਵਾ ਚੱਲਦੀ ਆ।
ਸੋ ਜਗ੍ਹਾ ਬਦਲਦੇ ਆ, ਇੱਥੇ ਬਹਿੰਦੇ ਆ।
ਉਹ ਲੱਗਿਆ।
ਚੋਲੇ ਹੱਥ ਪੈਰ ਸਾਰੇ ਖਰਾਬ ਹੋ ਰਹੇ ਆ
ਹਾਂ, ਕਸਦੀ ਹੈ, ਕਰੜੀ ਹੋ ਗਈ ਨਾ।
ਤੇ ਚਮਕ ਜੂਗੀ ਇਹ।
ਸਹੀ ਹੋ ਜੂਗੀ, ਮਾੜੇ ਧੋ ਦਾਂਗੇ, ਸਾਫ਼ ਹੋ ਜੂਗੀ।
ਹੱਥ ਬਹੁਤ ਥੱਕ ਗਿਆ, ਹੱਥ ਬਹੁਤ ਥੱਕ ਗਿਆ, ਸਾਹ ਲੈ ਲਈ ਹੁਣ 2 ਮਿੰਟ। ਤੇ ਦੋਸਤੋ, ਅੱਧੇ ਨਾਲੋਂ ਜ਼ਿਆਦਾ ਆਪਾਂ ਕੰਮ ਕਰ ਲਿਆ। ਸੋ ਦੋਸਤੋ, ਉਹੀ ਕੜਾਈ ਹੈ, ਪੂਰੀ ਸਾਫ਼ ਹੋ ਚੁੱਕੀ ਹੈ, ਬਾਕੀ ਹੋਰ ਕਰਦੇ ਹਾਂ ਹਜੇ। ਤੇ ਬਹੁਤ ਬਹੁਤ ਸਾਫ਼ ਹੋ ਗਈ ਕੜਾਈ, ਦੇਖੋ ਨਵੀਂ ਨਵੀਂ ਨਿਕਲ ਗਈ। ਤੋ ਦੋਸਤੋ, ਕੜਾਈ ਬਿਲਕੁਲ ਸਾਫ਼ ਕਰਤੀ, ਪਸੀਨਾ ਬਹੁਤ ਆ ਗਿਆ। ਅੱਜ ਘਰੇ ਵਿਹਲੇ ਸੀ ਤੇ ਸੋਚਿਆ ਵੀ ਘਰ ਦਾ ਕੰਮ ਕਰੀਏ ਕੋਈ। ਆਹ ਦੇਖੋ, ਪਸੀਨਾ ਪਸੀਨਾ, ਸਾਰੇ ਬੁਰਾ ਹਾਲ ਹੋ ਚੁੱਕਿਆ ਪਸੀਨੇ ਨਾਲ। ਪ੍ਰਸ਼ਾਦਾ ਛਕ ਲਓ, ਪ੍ਰਸ਼ਾਦਾ। ਸਰਬੱਤ ਵੀ ਸਫਾਈ ਕਰ ਰਹੀ ਅੱਜ, ਸਾਰੇ ਸਫਾਈ ਕਰ ਰਹੇ ਆ। ਕੀ ਸਫਾਈ ਕਰਦਾ ਤੂੰ? ਬੈੱਡ ਦੀ ਚਾਦਰ ਅੰਦਰ ਕਰਦਾ?
होता है लिख दे।
ਹਾਂਜੀ, ਬੋਲੋ। ਇਹ ਕੀ ਕਰਦਾ ਹੁਣ? ਹਾਂ, ਹੁਣ ਹੱਥ ਨਾਲ ਤਾੜੀ ਮਾਰ ਕੇ ਦਿਖਾ। ਹੱਥ ਨਾਲ ਤਾੜੀ ਮਾਰੀ,
ਮੈਂ ਮਾਰ ਦੂੰਗਾ।
ਸਿੱਧਾ ਨੱਕ ਹੋ ਜੂ ਬੈੱਡ ਤੇ ਥੱਲੇ ਹੱਥ।
ਮੈਂ ਮਾਰ ਦੂੰਗਾ ਪਾਪਾ ਜੀ।
ਹਾਂ, ਤੂੰ ਸ਼ਕਤੀਮਾਨ,
ਇੱਕ ਹੋਰ ਕੰਮ
ਤੇਰੀਆਂ ਲੱਤਾਂ ਹੀ ਨੀ ਲੱਗਣੀਆਂ ਕੰਧ ਨਾਲ, ਤਾਂ ਹੀ ਨਹੀਂ ਚੜਿਆ ਜਾਣਾ।
ਲੱਗ ਜਾਂਦੀ ਆ। ਚੱਲ ਜੂਗੀ।
ਉਹ ਚੜ ਗਈ।
ਇੱਕ ਹੋਰ ਕੰਮ।
ਸੋ ਗੁਰਮੁਖ ਪਿਆਰਿਓ, ਅੱਜ ਹਨੇਰੀ ਆਈ, ਕਿੰਨੀ ਮਿੱਟੀ ਦੇਖੋ ਗੱਡੀ ਤੇ, ਐ ਬੁਰਾ ਹਾਲ ਹੋ ਗਿਆ ਗੱਡੀ ਦਾ, ਪੂਰੀ ਮਿੱਟੀ ਨਾਲ ਭਰ ਗਈ ਸਾਰੀ, ਸਾਰੀ ਗੱਡੀ ਅੱਗੋਂ ਪਿੱਛੋਂ ਮਿੱਟੀ ਨਾਲ ਭਰ ਗਈ। ਹਨੇਰੀਆਂ ਨਾਲ ਬਹੁਤ ਬੁਰਾ ਹਾਲ ਹੁੰਦਾ।
ਸਾਰੀ ਗੱਡੀ ਦਾ ਬੁਰਾ ਹਾਲ ਹੋ ਗਿਆ। ਦੇਖੋ, ਆ ਦੇਖੋ ਕਿੰਨੀ ਮਿੱਟੀ, ਦੇਖੋ ਆਹ ਮਿੱਟੀ ਸਾਰੀ, ਬਹੁਤ ਮਿੱਟੀ ਆਉਂਦੀ ਬਹੁਤ। ਕੀ ਕਹਿੰਦੀ ਸੀ, ਦੱਸ।
ਜੇ ਫੋਨ 'ਚ ਗਾਣਾ ਨਾ ਚੱਲੇ, ਵੀਡੀਓ ਬਣਾਣੀ ਸੀ। ਤੇ ਅਸੀਂ ਐਵੇਂ ਕਹਿ ਦਾਂਗੇ ਨਹੀਂ ਮੈਂ ਕਰ।
ਕੀ ਕਹਿ ਰਹੀ ਹੈ? ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਦੀ।
ਇਹ ਕਹਿੰਦੀ ਵੀ ਆਪਾਂ ਗੇਮ ਖੇਡਦੇ ਆ ਮਿਊਜ਼ੀਕਲ ਚੇਅਰ, ਤੇ ਉਹ 'ਚ ਜੇ ਮਤਲਬ ਫੋਨ ਹੈ ਨੀ ਨਾ ਦੂਜਾ ਗਾਣਾ ਚਲਾਉਣ ਵਾਸਤੇ, ਕਹਿੰਦੀ ਮੈਂ ਆਪਦੇ ਮੂੰਹ ਕੋਲ ਲਗਾ ਲੂੰਗੀ, ਆਪ ਗਾ ਲੂੰਗੀ।
ਹਾਂ। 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 ਫਿਰ ਤੂੰ ਤਾਂ ਆਪਦੀ ਮਰਜ਼ੀ ਨਾਲ ਰੁਕ ਜਾ ਕਰੇਂਗੀ।
ਲੈ ਫਿਰ ਤੁਸੀਂ ਜਿਹੜਾ ਵੀ ਗਾਣਾ ਹੁੰਦਾ ਤੁਸੀਂ ਗਾਇਓ।
ਹੈਂ? ਮੈਨੂੰ ਨਹੀਂ ਗਾਣੇ ਗੁਣੇ ਆਉਂਦੇ।
ਫੇਰ
ਮੈਂ ਗਾਣੇ ਕਦੇ ਗਾਉਂਦਾ ਦੇਖਿਆ ਤੂੰ? ਫੇਰ ਗਾਣੇ ਮੈਨੂੰ ਆਉਂਦੇ।
ਧਾਰਨਾ ਪੜ੍ਹ ਲਿਆ ਕੋਈ।
ਮੈਂ ਧਾਰਨਾ ਪੜ੍ਹ ਲੂੰਗਾ, ਸ਼ਬਦ ਪੜ੍ਹ ਲੂੰਗਾ, ਗੁਰਬਾਣੀ ਦੇ ਸ਼ਬਦ ਪੜ੍ਹ ਲੂੰਗਾ ਨਾ।
ਧਾਰਨਾ ਪੜ੍ਹ ਲਿਓ, ਗੁਰਬਾਣੀ ਦਾ ਸ਼ਬਦ ਪੜ੍ਹ ਲਿਓ।
ਸੋ ਪਿਆਰਿਓ, ਹੁਣ ਜਾ ਰਹੇ ਹਾਂ ਮੰਡੀ, ਕਿਉਂਕਿ ਸਰਬੱਤ ਦਾ ਜਿਹੜਾ ਨਾਮ ਹੈ ਆਧਾਰ ਕਾਰਡ, ਰਾਸ਼ਨ ਕਾਰਡ 'ਚ ਜੜਾਉਣਾ, ਇਹਦਾ ਨਾਮ ਜੁੜਿਆ ਨਹੀਂ ਹਜੇ, ਵਿੱਚ ਫਿਰ ਬੰਦ ਹੋ ਗਿਆ ਸੀ ਜੁੜਨੇ। ਹੁਣ ਅੱਜ ਖੁੱਲ੍ਹ ਗਈ ਹੈ ਸਾਈਟ, ਅੱਜ ਜਾ ਕੇ ਇਹਦਾ ਨਾਮ ਜੁੜਵਾ ਕੇ ਲਿਆਉਣਾ। ਚਲੀਏ ਨਾਮ ਜੁੜਵਾਉਣ ਤੇਰਾ?
ਚਲੋ ਚਲੋ।
ਚਲੀਏ। ਗੋਲ ਗੱਪੇ ਖਾਣ ਵਾਸਤੇ ਇੰਨੇ ਪੈਸੇ ਚੱਕੀ ਫਿਰਦਾ। ਇੰਨੇ ਕਿੰਨੇ ਆ?
70 ਵੀ।
70 ਨਹੀਂ, ਤੂੰ 20 ਲੈ ਲਾ, ਬਹੁਤ ਹੈ। 10 10 ਦੇ ਖਾ ਲਿਓ, ਬਹੁਤ ਹੈ, ਬਾਹਲੇ ਨਹੀਂ ਖਾਈਦੇ ਹੁੰਦੇ।
10 10 ਦੇ ਦੇਣੇ ਨਹੀਂ ਆਉਣਾ।
ਦੇ ਦੇਣਗੇ, ਦੇ ਦੇਣਗੇ, ਦਿੰਦੇ ਕਿਉਂ ਨਹੀਂ? ਮੈਂ ਜਦੋਂ ਤੁਹਾਡੇ ਨਾਲ ਆ।
ਚੱਲ ਲੈ ਚੱਲੇ ਤਾਂ ਖਾ ਲਾਂਗੇ, 20 20 ਦੀ ਖਾ ਲਾਂਗੇ।
ਹੈਂ? ਲੈ ਫੜੋ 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 ਮੈਨੂੰ। ਵਾਹ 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 ਵਾਹ, ਮਾਇਆ ਇਕੱਠੀ ਹੋ ਗਈ।
ਰੁਕੋ,
ਮੰਮੀ ਆਧਾਰ ਉਹ ਦੇ ਦੇ ਰਾਸ਼ਨ ਕਾਰਡ।
ਚਾਰ ਚਾਰ ਸਿੱਕੇ ਲੈ ਲਓ, ਬਾਕੀ ਰੱਖ ਦੋ।
ये लो आपके पैसे।
ਸਰਬੱਤ ਦਾ ਆਧਾਰ ਕਾਰਡ, ਸਰਬੱਤ ਕੌਰ ਠਠਾਨ। ਤੂੰ ਹੋਰ ਦੱਸ।
ਜਠਾਣੀ ਕੌਰ ਹੈ।
ਕੌਰ ਹੈ? ਸਰਬੱਤ ਕੌਰ ਠਠਾਨ।
ਇਹ ਡੈਡੀ ਦਾ
ਮੇਰਾ ਹੈਗਾ ਸਮਰਦੀਪ ਸਿੰਘ ਠਠਾਨ। ਛੱਡ ਦੇ, ਛੱਡ ਦੇ।
ਕਰ ਦਿੰਦਾ
ਸਾਰੀ ਸਾਫ ਕਰਨੀ ਹੈ।
ਚੰਗੀ ਤਰ੍ਹਾਂ ਮਿੱਟੀ ਜੀ ਲਾ ਦੇ। ਅੱਜ ਹਨੇਰੀ ਬਹੁਤ ਆਈ, ਦੇਖ ਮਿੱਟੀ ਬਹੁਤ ਆਈ ਹੈ ਅੱਜ।
ਪਾਪਾ ਜੀ, ਮੈਂ ਕੌਣ ਲੈ ਕੇ ਆਈ?
ਤੂੰ ਰਹਿਣ ਦੇ ਪੁੱਤ, ਤੂੰ ਰਹਿਣ ਦੇ, ਸਮਰ ਕਰ ਦੂ। ਸਮਰ ਵੱਡਾ ਹੈ, ਸਮਰ ਸਿਆਣਾ।
ਮੈਂ ਸਿਆਣਾ ਨਹੀਂ ਨਾ।
ਤੂੰ ਸਿਆਣਾ, ਤੂੰ ਬੇਟੀ ਆ, ਲੜਕੀ ਆ, ਤੂੰ ਕੁੜੀ ਆ। ਲੈ ਮੈਂ ਕਰਦਾ, ਨਹੀਂ ਤਾਂ ਦੇ।
कोई नहीं करूँगा, पापा करेंगे।
ਦੇਖੋ ਮਿੱਟੀ ਕਿੰਨੀ ਆਈ।
ਬਹੁਤ ਮਿੱਟੀ ਆਈ ਹੈ।
आज तो मेरी बड़ी जाली मुझे सोने नहीं दे रही।
ਆਇਓ ਵੀ ਜਿਹਨੇ ਜਿਹਨੇ ਬਾਜ਼ਾਰ ਜਾਣਾ, ਬੈਠੋ ਮਗਰ। ਭੱਜ ਕੇ ਭੱਜ ਕੇ ਭੱਜ ਕੇ ਬਹਿ ਜਾਓ ਮਗਰ, ਬਹਿ ਜਾਓ ਮਗਰ, ਮਗਰ ਬਹਿਣਾ, ਮਗਰ ਬਹਿ ਜਾ।
हाँ जी।
ਸਮਰ ਆ ਜਾ ਸਮਰ। ਸੋ ਦੋਸਤੋ, ਮੰਡੀਓਂ ਆ ਰਹੇ ਸੀ ਤੇ ਉਹ ਦੇਖੋ ਸਾਹਮਣੇ ਗਿੱਦੜ ਫਿਰਦੇ, ਗਿੱਦੜ।
दो दो है।
ਅੱਜ ਕਾਹਤੋਂ ਖੋਲੀ ਇੰਨੀ?
ਠੰਡੇ ਲਾਏ ਸੀ।
ਬੰਦ ਕਰ ਇਹਨੂੰ।
ਤੋ ਦੋਸਤੋ, ਅੱਜ ਜੋਤ ਦਾ ਬਰਥਡੇ ਹੈ। Happy birthday Jot.
Happy birthday
Thank you.
Thank you.
to ਛੱਡ।
ਸਾਰੇ ਜਾਣੇ ਜੋਤ ਨੂੰ ਵਿਸ਼ ਕਰਿਓ ਹੈਪੀ ਬਰਥਡੇ। ਆ ਵੇਖੋ, ਲਫਾਫੇ 'ਚ ਟੌਫੀਆਂ ਪਾ ਕੇ ਸਾਰਿਆਂ ਨੂੰ ਵੰਡਦਾ ਫਿਰਦਾ, ਸਮਰ ਨੂੰ, ਸਾਰਿਆਂ ਨੂੰ।
ਇਹ ਉਹ ਆ ਉਹ ਛੱਡ। ਇਹ ਕਿਹੜੀ ਆ ਜਸਲੀਨ?
ਜੋਤ, ਹੈਪੀ ਬਰਥਡੇ। ਕੇਕ ਲੈ ਕੇ ਆਉਣਾ ਸ਼ਾਮ ਨੂੰ? ਕੇਕ ਕੇਕ ਨਹੀਂ ਲਿਆਉਣਾ?
ਹਾਂ, ਰੁਕ ਜਾ।
ਤੇ ਕੇਕ ਖਾਣਾ ਲਿਆਏਗਾ?
ਲੈ ਕੇ ਆਉਂਗਾ। ਹਾਂ।
ਲਿਫਾਫਾ ਨਾ ਲਾ ਮੂੰਹ।
ਚੱਲ ਠੀਕ ਹੈ ਫਿਰ, ਟੌਫੀ ਦੇ ਮੈਨੂੰ ਇੱਕ। ਇੱਕ ਦਾ ਕੀ ਬਣੂਗਾ?
ਦੋ ਇੱਕ ਹੋਰ
ਹਾਂ, ਇੱਕ ਦੇ ਦੇ ਹੋਰ, ਇੱਕ ਹੋਰ ਦੇ ਦੇ,
ਦੇ ਦੇ ਜੀ, ਨਹੀਂ ਹੋਰ ਦੇ ਦੇ, ਦੇ ਦੇ।
ਇੱਕ ਹੋਰ ਦੇ ਦੇ।
ਪੂਰਾ ਰੁਕ।
ਦੁਨੀਆ ਦੇ ਜਾਣਾ।
ਓ ਛੱਡ ਅੱਪਾ।
ਬਸ ਆ ਲੈ, ਇੱਕ ਦੇ ਦੇ ਮੈਨੂੰ, ਬਹੁਤ ਹੈ, ਇੱਕ ਬਹੁਤ ਹੈ।
ਲੈ ਫਿਰ ਆਵੇਂ।
Thank you.
Welcome. ਇਹ ਡੈਡੀ ਨੂੰ।
ਤੋ ਦੋਸਤੋ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁੰਨੀ ਲੈ ਲਈ ਉੱਤੇ।